ਕੁਦਰਤਿ ਕਰਿ ਕੈ ਵਸਿਆ ਸੋਈ, ਵਖਤੁ ਵੀਚਾਰੇ ਸੋ ਬੰਦਾ ਹੋਇ। ਇਹ ਕੁਦਰਤ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸਾਜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਵਕਤ ਵਿਚਾਰਦਾ ਹੈ, ਉਹੀ ਬੰਦਾ ਹੈ। ਜਿਹੜਾ ਬੰਦਾ ਹੈ, ਉਹ ਸੰਸਾਰ 'ਚ ਮਨੁੱਖਾ ਦੇਹੀ ਲੈ ਕੇ ਆਇਆ ਕਿਉਂ ਹੈ? ਇਹ ਕੁਦਰਤ ਦੇ ਵਿੱਚ ਕਣ ਕਣ ਦੇ ਵਿੱਚ ਮਾਲਕ ਅਭੇਦ ਹੋਏ ਪਏ ਨੇ। ਤੇ ਇਸੇ ਤਰ੍ਹਾਂ ਸਾਡੇ ਅੰਦਰ ਵੀ ਮਨ ਹੈ, ਇਸ ਕੁਦਰਤ ਦੇ ਇੱਕ ਇੱਕ ਜ਼ਰਰੇ ਦੇ ਵਿੱਚ ਮਨ ਹੈ। ਹੁਣ ਇਸ ਮਨ ਨੂੰ ਆਪਾਂ ਪਛਾਣਨਾ ਹੈ ਕਿ ਮਨ ਜਦੋਂ ਤੱਕ ਉਸ ਜੋਤ ਸਰੂਪ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਮਿਲੇਗਾ, ਉਦੋਂ ਤੱਕ ਆਪਾਂ ਨੂੰ ਪਛਾਣ ਨਹੀਂ ਹੋਏਗੀ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸਰੂਪ ਕਿਹੋ ਜਿਹਾ ਹੈ। ਉਹਦੇ ਲਈ ਆਪਾਂ ਨੂੰ ਇਸ ਕੁਦਰਤ ਦੇ ਵਿੱਚ ਅਭੇਦ ਹੋਣ ਲਈ ਨਾਮ ਅਭਿਆਸ ਕਰਨਾ ਪਏਗਾ, ਸ਼ਬਦ ਦੀ ਵਿਚਾਰ ਕਰਨੀ ਪਏਗੀ, ਦਸਵੇਂ ਦਵਾਰ ਦੀ ਖੋਜ ਕਰਨੀ ਪਏਗੀ। ਤੇ ਇਹ ਕੁਦਰਤ ਜਦੋਂ ਜਿਸ ਤਰ੍ਹਾਂ ਮਹਾਰਾਜ ਨੇ ਸਾਜੀ ਹੈ, ਉਸ ਕੁਦਰਤ ਨੂੰ ਦੇ ਸਾਜਣ ਵਾਲੇ ਦੀ, ਉਸ ਪ੍ਰਕਾਸ਼ ਰੂਪ ਪਿਤਾ ਦੀ, ਉਸ ਦੀ ਬੰਦਗੀ ਕਰਨੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।